ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਨੂੰ ਉਪਦੇਸ਼ ਦਿੰਦੇ ਹੋਏ ਦਿੱਲੀ ਵਿਖੇ ਆਣ ਪਹੁੰਚੇ। ਉੱਥੇ ਆਣ ਕੇ ਮਹਾਵਤਾਂ ਦੇ ਘਰ ਵਿੱਚ ਠਹਿਰ ਗਏ। ਮਹਾਵਤ ਵੀ ਇਸ ਗੱਲ ਤੋਂ ਬਹੁਤ ਖੁਸ਼ ਸਨ ਕਿ ਗੁਰੂ ਜੀ ਦੇ ਪਵਿੱਤਰ ਚਰਨ ਉਹਨਾਂ ਦੇ ਘਰ ਪਏ ਹਨ ਅਤੇ ਉਹਨਾਂ ਨੇ ਗੁਰੂ ਜੀ ਦਾ ਬਹੁਤ ਆਦਰ ਸਤਿਕਾਰ ਕੀਤਾ ਅਤੇ ਸੇਵਾ ਪਾਣੀ ਕੀਤਾ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਜਦੋਂ ਗੁਰੂ ਜੀ ਆਰਾਮ ਕਰ ਰਹੇ ਸਨ ਤਾਂ ਉਹਨਾਂ ਦੇ ਕੰਨਾਂ ਵਿੱਚ ਕਿਸੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਤਾਂ ਉੱਥੇ ਪਹੁੰਚ ਕੇ ਜਦੋਂ ਗੁਰੂ ਜੀ ਨੇ ਉਹਨਾਂ ਤੋਂ ਪੁੱਛਿਆ ਕਿ ਭਾਈ ਤੁਸੀਂ ਲੋਕ ਕਿਉਂ ਰੋ ਰਹੇ ਹੋ? ਤਾਂ ਉਹ ਲੋਕ ਕਹਿਣ ਲੱਗੇ ਕਿ ਗੁਰੂ ਜੀ, ਸਾਡਾ ਹਾਥੀ ਮਰ ਗਿਆ ਹੈ। ਤਾਂ ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਇਹ ਹਾਥੀ ਕਿਸ ਦਾ ਸੀ? ਤਾਂ ਉਹ ਕਹਿਣ ਲੱਗੇ, ਇਹ ਹਾਥੀ ਦਿੱਲੀ ਦੇ ਬਾਦਸ਼ਾਹ ਬਰਹਮ ਬੇਗ ਦਾ ਸੀ। ਤਾਂ ਗੁਰੂ ਜੀ ਕਹਿਣ ਲੱਗੇ ਕਿ ਭਾਈ ਜੇਕਰ ਹਾਥੀ ਬਾਦਸ਼ਾਹ ਦਾ ਸੀ ਤਾਂ ਤੁਸੀਂ ਲੋਕ ਕਿਉਂ ਰੋ ਰਹੇ ਹੋ? ਤਾਂ ਉਸ ਪਰਿਵਾਰ ਨੇ ਜਵਾਬ ਦਿੱਤਾ ਕਿ ਗੁਰੂ ਜੀ, ਇਸ ਹਾਥੀ ਦੇ ਸਹਾਰੇ ਨਾਲ ਸਾਡੀ ਰੋਜੀ ਰੋਟੀ ਚੱਲਦੀ ਸੀ। ਇਸ ਹਾਥੀ ਨੂੰ ਪਾਲਣ ਦੇ ਬਦਲੇ ਸਾਨੂੰ ਬਾਦਸ਼ਾਹ ਦੇ ਵੱਲੋਂ ਖਾਣ ਲਈ ਅਨਾਜ ਮਿਲਦਾ ਸੀ, ਜਿਸ ਨਾਲ ਸਾਡੇ ਪੂਰੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਪਰ ਹੁਣ ਤਾਂ ਇਹ ਹਾਥੀ ਵੀ ਨਹੀਂ ਰਿਹਾ ਅਤੇ ਪਤਾ ਨਹੀਂ ਹੁਣ ਸਾਨੂੰ ਕੰਮ ਦੀ ਭਾਲ ਵਿੱਚ ਕਿੱਥੇ-ਕਿੱਥੇ ਠੋਕਰਾਂ ਖਾਣੀਆਂ ਪੈਣਗੀਆਂ। ਗੁਰੂ ਨਾਨਕ ਦੇਵ ਜੀ ਨੂੰ ਉਸ ਪਰਿਵਾਰ ਦੇ ਉੱਤੇ ਦਇਆ ਆ ਗਈ ਅਤੇ ਉਹ ਪਰਿਵਾਰ ਨੂੰ ਕਹਿਣ ਲੱਗੇ ਕਿ ਭਾਈ ਜੇਕਰ ਤੁਹਾਡਾ ਹਾਥੀ ਜਿੰਦਾ ਹੋ ਜਾਵੇ ਤਾਂ ਤਾਂ ਨਹੀਂ ਤੁਸੀਂ ਰੋਵੋਗੇ? ਤਾਂ ਉਹ ਪਰਿਵਾਰ ਹੈਰਾਨੀਜਨਕ ਚਿਹਰੇ ਨਾਲ ਗੁਰੂ ਜੀ ਦੇ ਮੂੰਹ ਵੱਲ ਦੇਖਣ ਲੱਗ ਪਿਆ ਅਤੇ ਕਹਿਣ ਲੱਗੇ ਕਿ ਗੁਰੂ ਜੀ, ਮੋਇਆ ਵੀ ਕਦੇ ਜੀਵਤ ਹੋਇਆ ਹੈ? ਤਾਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਕਿਹਾ, ਇਸ ਦੇ ਮੂੰਹ ਉੱਪਰ ਹੱਥ ਫੇਰ ਕੇ ਵਾਹਿਗੁਰੂ ਬੋਲੋ। ਤਾਂ ਉਸ ਪਰਿਵਾਰ ਨੇ ਏਦਾਂ ਹੀ ਕੀਤਾ। ਜਿਵੇਂ ਹੀ ਉਹਨਾਂ ਨੇ ਹਾਥੀ ਦੇ ਮੂੰਹ ਉੱਪਰ ਹੱਥ ਫੇਰ ਕੇ ਵਾਹਿਗੁਰੂ ਬੋਲਿਆ ਤਾਂ ਹਾਥੀ ਜੀਵਤ ਹੋ ਗਿਆ। ਹਾਥੀ ਨੂੰ ਜਿੰਦਾ ਦੇਖ ਕੇ ਪਰਿਵਾਰ ਨੇ ਬਹੁਤ ਖੁਸ਼ੀ ਮਨਾਈ ਅਤੇ ਸਾਰੇ ਜਾਣੇ ਗੁਰੂ ਜੀ ਦੇ ਚਰਨਾਂ ਨੂੰ ਛੂਹਣ ਲੱਗ ਪਏ।
ਗੁਰੂ ਜੀ ਦੇ ਇਸ ਕੌਤਕ ਦੀ ਗੱਲ ਦੂਰ-ਦੂਰ ਤੱਕ ਫੈਲ ਗਈ ਅਤੇ ਸਾਰੇ ਨਗਰ ਦੇ ਲੋਕ ਇੱਥੇ ਇਕੱਠੇ ਹੋ ਗਏ। ਕੁਝ ਹੀ ਸਮੇਂ ਵਿੱਚ ਹਾਥੀ ਨੂੰ ਜਿੰਦਾ ਕਰਨ ਵਾਲੀ ਗੱਲ ਬਾਦਸ਼ਾਹ ਦੇ ਕੋਲ ਵੀ ਪਹੁੰਚ ਗਈ ਅਤੇ ਬਾਦਸ਼ਾਹ ਤੁਰੰਤ ਆਪਣੇ ਹਾਥੀ ਉੱਤੇ ਬੈਠ ਕੇ ਗੁਰੂ ਜੀ ਦੇ ਕੋਲ ਪਹੁੰਚ ਗਿਆ ਅਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਮੈਨੂੰ ਪਤਾ ਲੱਗਾ ਹੈ ਕਿ ਤੁਸੀਂ ਮੇਰੇ ਮਰੇ ਹੋਏ ਹਾਥੀ ਨੂੰ ਜਿੰਦਾ ਕੀਤਾ ਹੈ, ਪਰ ਮੈਂ ਆਪ ਜੀ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਮੇਰੇ ਮਰੇ ਹੋਏ ਹਾਥੀ ਨੂੰ ਜਿੰਦਾ ਕਰ ਸਕਦੇ ਹੋ ਤਾਂ ਇੱਕ ਵਾਰੀ ਮੇਰੀਆਂ ਅੱਖਾਂ ਦੇ ਸਾਹਮਣੇ ਇਸ ਨੂੰ ਮਾਰ ਕੇ ਵੀ ਦਿਖਾਓ। ਤਾਂ ਗੁਰੂ ਜੀ ਨੇ ਕਿਹਾ ਕਿ ਭਾਈ, ਜੇਕਰ ਇਹ ਹਾਥੀ ਮਰ ਗਿਆ ਤਾਂ ਤੈਨੂੰ ਇਸ ਪਰਿਵਾਰ ਦੇ ਰੁਜ਼ਗਾਰ ਦਾ ਇੰਤਜ਼ਾਮ ਕਰਨਾ ਪਵੇਗਾ। ਤਾਂ ਬਾਦਸ਼ਾਹ ਨੇ ਕਿਹਾ ਕਿ ਫਕੀਰ ਜੀ, ਤੁਸੀਂ ਇਸ ਪਰਿਵਾਰ ਦੀ ਫਿਕਰ ਨਾ ਕਰੋ, ਇਹਨਾਂ ਨੂੰ ਮੇਰੇ ਦਰਬਾਰ ਵਿੱਚੋਂ ਅਨਾਜ ਮਿਲਦਾ ਹੀ ਰਹੇਗਾ। ਤੁਸੀਂ ਬਸ ਮੇਰੀਆਂ ਅੱਖਾਂ ਦੇ ਸਾਹਮਣੇ ਇਸ ਹਾਥੀ ਨੂੰ ਮਾਰ ਕੇ ਦਿਖਾਓ। ਤਾਂ ਗੁਰੂ ਜੀ ਨੇ ਇੱਕ ਸ਼ਬਦ ਉਚਾਰਿਆ ਕਿ ਮਰੇ ਜਵਾਲੇ ਸੋਈ, ਨਾਨਕ ਏਕਸ ਬਿਨ ਅਵਰ ਨ ਕੋਈ। ਗੁਰੂ ਜੀ ਦੇ ਇਹ ਸ਼ਬਦ ਉਚਾਰਦਿਆਂ ਹੀ ਹਾਥੀ ਦੁਬਾਰਾ ਤੋਂ ਮਰ ਜਾਂਦਾ ਹੈ। ਬਾਦਸ਼ਾਹ ਇਹ ਸਭ ਦੇਖ ਕੇ ਪੂਰੀ ਤਰ੍ਹਾਂ ਦੰਗ ਰਹਿ ਗਿਆ ਅਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਇਸ ਹਾਥੀ ਨੂੰ ਫਿਰ ਤੋਂ ਜਿੰਦਾ ਕਰਕੇ ਦਿਖਾ ਦਿਓ। ਤਾਂ ਗੁਰੂ ਸਾਹਿਬ ਬਾਦਸ਼ਾਹ ਨੂੰ ਕਹਿਣ ਲੱਗੇ ਕਿ ਮਾਰਨਾ ਤੇ ਜੀਵਤ ਕਰਨਾ ਸਭ ਪਰਮਾਤਮਾ ਦੇ ਹੱਥ ਵੱਸ ਹੁੰਦਾ ਹੈ। ਜਦੋਂ ਵੀ ਪਰਮਾਤਮਾ ਕੋਈ ਫੈਸਲਾ ਲੈਂਦਾ ਹੈ ਤਾਂ ਅਸੀਂ ਸਿਰਫ ਉਸ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਕਿ ਪਰਮਾਤਮਾ ਉਸ ਫੈਸਲੇ ਨੂੰ ਬਦਲ ਦੇਵੇ। ਇਸੇ ਤਰ੍ਹਾਂ ਹੀ ਅੱਜ ਅਸੀਂ ਪਰਮਾਤਮਾ ਨੂੰ ਉਸ ਦਾ ਫੈਸਲਾ ਬਦਲਣ ਲਈ ਅਰਦਾਸ ਕੀਤੀ ਤਾਂ ਪਰਮਾਤਮਾ ਨੇ ਵੀ ਸਾਡੀ ਅਰਦਾਸ ਨੂੰ ਸੁਣ ਕੇ ਸਾਡੇ ਉੱਤੇ ਦਇਆ ਕੀਤੀ ਅਤੇ ਆਪਣਾ ਫੈਸਲਾ ਬਦਲ ਦਿੱਤਾ। ਪਰ ਹੁਣ ਮੈਨੂੰ ਵੀ ਪਰਮਾਤਮਾ ਦੇ ਇਸ ਫੈਸਲੇ ਦਾ ਆਦਰ ਕਰਨਾ ਚਾਹੀਦਾ ਹੈ। ਬਾਦਸ਼ਾਹ ਗੁਰੂ ਨਾਨਕ ਦੇਵ ਜੀ ਦੇ ਸ਼ਬਦਾਂ ਨੂੰ ਸੁਣ ਕੇ ਧੰਨ ਹੋ ਗਿਆ ਅਤੇ ਉਸ ਨੇ ਉਸ ਪਰਿਵਾਰ ਨੂੰ ਪਾਲਣਾ ਪੋਸ਼ਣਾ ਲਈ ਇੱਕ ਦੂਸਰਾ ਹਾਥੀ ਦੇ ਦਿੱਤਾ। ਗੁਰੂ ਨਾਨਕ ਦੇਵ ਜੀ ਪਰਮਾਤਮਾ ਦੇ ਪ੍ਰਗਾਸ਼ ਦਾ ਚਾਨਣ ਫੈਲਾਉਣ ਲਈ ਅੱਗੇ ਨਿਕਲ ਪਏ।
ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ।